ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਇਹ ਰੂਮਸ ਕੰਸਟਰਕਟ ਹੋਣ ਦਾ ਪਹਿਲਾਂ ਮੈਮ ਸਾਡਾ ਸਰ ਇਹ ਡਿਫਿਕਲਟੀ ਸਰ, ਤੁਹਾਡੀ ਗੱਲ ਸਰ, ਤੁਹਾਡੀ ਗੱਲ ਸਰ ਬਿਲਕੁਲ।
ਪਹਿਲਾਂ ਪੌੜੀ ਬਣਦੀ, ਘਰ ਕੋਠਾ ਬਣਾਉਣ ਲੱਗੇ ਪਹਿਲਾਂ ਪੌੜੀ ਬਣਦੀ ਕਿ ਨਹੀਂ ਬਣਦੀ?
ਆਪਾਂ ਇਹ ਪੂਰੀ ਪੁਰਾਣੀ ਬਣੀ ਹੋਈ ਹੈ।
ਹਾਂਜੀ, ਪਹਿਲੇ ਬਣੀ।
ਪੁਰਾਣੀ ਪੁਰਾਣੀ।
ਚਲੋ ਠੀਕ ਹੋ ਗਿਆ। ਇੱਕ ਰੂਲ ਹੈਗਾ ਨਾ ਹੈਂਡੀਕੈਪਡ ਬੱਚਿਆਂ ਲਈ ਇਹ ਰੈਂਪ ਬਣਾਉਣ ਦਾ, ਜੇ ਬਾਈ ਚਾਂਸ ਆਪਣੇ ਕੋਲ ਹੈਂਡੀਕੈਪਡ ਬੱਚਾ ਆ ਜਾਏਗਾ, ਉਹ ਉੱਪਰ ਕਿਵੇਂ ਜਾਏਗਾ?
ਜਿੱਥੇ ਲੈਂਟਰ ਜਿਹੜੇ ਪਾਏ ਨੇ, ਉਹ ਥੱਲੇ ਬਗੈਰ ਬੀਮ ਤੋਂ ਪਾਇਆ ਗਿਆ ਵਾ, ਬਹੁਤ ਛੋਟੀ ਉਹਦੇ ਥੱਲੇ ਜਿਹੜੇ ਜਿਹੜੇ ਕਿਸੇ ਵੇਲੇ ਵੀ ਉਹ ਬੀ- ਬੀਮ ਡਿੱਗ ਸਕਦਾ।
ਤੁਹਾਡੇ ਇਸ ਪੂਰੇ ਨਕਸ਼ੇ ਤੇ ਤੁਸੀਂ ਰੈਂਪ ਦੀ ਕਿੱਥੇ ਪ੍ਰੋਵੀਜ਼ਨਿੰਗ ਕੀਤੀ ਹੈ? ਮੈਨੂੰ ਉਹ ਆਨਸਰ।
ਇਹ ਇੰਨਾ ਲੈਂਟਰ ਮੈਂ ਡਿੱਗੇਗਾ।
ਪੂਰੀ ਹੈ ਨਾ ਇਹ ਤਾਂ ਬਿਲਡਿੰਗ ਪੂਰੀ ਹੈ ਨਾ, ਪੂਰਾ ਪਿੱਲਰ ਹੀ ਨਹੀਂ ਹੈਗਾ ਨਾ ਪਿੱਛੇ।
ਇੰਨੀ ਬਿਲਡਿੰਗ ਮੈਡਮ, ਇੰਨਾ ਇਹ ਉਹ ਵੀ ਇਹ ਵੀ ਚਲੋ ਛੋਟਾ ਨਾ।
ਸਕੂਲ ਦੀ ਬਿਲਡਿੰਗ ਚੈੱਕ ਕਰਨ ਆਏ, ਬਹੁਤ ਵੱਡੀ ਨੈਗਲੀਜੈਂਸੀ ਕੀਤੀ ਹੋਈ ਹੈ, ਬਿਲਕੁਲ ਬੁਰਾ ਹਾਲ ਹੈ। ਅਹ ਬਿਲਕੁਲ ਜੈਸੇ ਉੱਪਰ ਜਾ ਕੇ ਅਸੀਂ ਚੈੱਕ ਕੀਤਾ ਤੇ ਬਿਲਕੁਲ ਬੀਮ ਹੈ ਹੀ ਨਹੀਂ ਉੱਥੇ, ਬਿਲਕੁਲ ਵੀ ਬੁਰਾ ਹਾਲ ਹੈ, ਕਿਸੇ ਟਾਈਮ ਵੀ ਉਹ ਬਿਲਡਿੰਗ ਗਿਰ ਸਕਦੀ ਹੈ।
ਉਹ ਤਾਂ ਕੰਮ ਹੀ ਨਹੀਂ ਜ਼ਿਆਦਾ ਹੈਗਾ, ਇਹ ਤੇ ਮਤਲਬ ਜਸਟ ਐਕਟ ਹੀ ਆ।
ਸਰ, ਇੱਕ ਵਾਰ ਜੋ ਜਦੋਂ ਹੀ ਪੋਸੀਬਲ ਸਕੂਲ ਆਏ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab channel। Mohali ਦੇ ਫੇਜ਼ ਪੰਜ ਦੇ ਸਰਕਾਰੀ ਸਕੂਲ ਵਿੱਚ ਬਿਲਡਿੰਗ ਦੀ ਉਸਾਰੀ ਵਿੱਚ ਘੋਰ ਲਾਪਰਵਾਹੀ ਅਤੇ ਉਣਤਾਈਆਂ ਦੇ ਨਾਲ-ਨਾਲ ਅਸੁਰੱਖਿਅਤ ਢਾਂਚੇ ਨੇ ਬੱਚਿਆਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਮੋਹਾਲੀ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਅਤੇ ਸਥਾਨਕ ਕੌਂਸਲਰ ਬਲਜੀਤ ਕੌਰ ਨੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਇਸ ਨੂੰ ਬਹੁਤ ਗੰਭੀਰ ਮਾਮਲਾ ਕਰਾਰ ਦਿੱਤਾ ਹੈ। ਸਕੂਲ ਦੇ ਪ੍ਰਿੰਸੀਪਲ, ਸੰਬੰਧਿਤ ਕਰਮਚਾਰੀਆਂ ਤੇ ਠੇਕੇਦਾਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਨਾਲ-ਨਾਲ ਪੁਲਿਸ ਮਾਮਲਾ ਦਰਜ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਅੱਜ ਖਬਰ ਲੱਗੀ ਸੀ ਅਖਬਾਰ 'ਚ ਪ੍ਰਾਇਮਰੀ ਉਹ ਆਪਣਾ ਸਕੂਲ ਪੰਜ ਫੇਸ ਦੀ। ਮੈਂ ਮੈਡਮ ਬਲਜੀਤ ਕੌਰ ਸਾਡੇ ਕਾਉਂਸਲਰ ਨੇ, ਇਹਨਾਂ ਨਾਲ ਲੈ ਕੇ ਸਕੂਲ ਮੌਕਾ ਦੇਖਣ ਆਇਆ ਸੀ। ਬਹੁਤ ਸੀਰੀਅਸ ਮੈਟਰ ਸੀ ਔਰ ਇੱਥੇ ਆਣ ਕੇ ਦੇਖਿਆ, ਐਸਡੀਐਮ ਮੈਡਮ ਔਰ ਡੀਓ ਮੈਡਮ ਵੀ ਆਏ ਹੋਏ ਸਨ ਔਰ ਉਹਨਾਂ ਨਾਲ ਸਾਰਾ ਸਕੂਲ ਦੀ ਬਿਲਡਿੰਗ ਦੇਖੀ ਆ। ਬਹੁਤ ਵੱਡੀਆਂ ਨੈਗਲੀਜੈਂਸੀ ਹੋਈਆਂ ਨੇ ਔਰ ਔਰ ਨਾਲ ਹੀ ਪੌੜੀ ਜਿਹੜੀ ਉਹਦੇ ਹੈਗੀ ਆ, ਨਵੀਂ ਪੌੜੀ ਕੋਈ ਬਣਾਈ ਨਹੀਂ, ਉੱਪਰ ਜਿਹੜੀਆਂ ਇੰਨੇ ਵੱਡੇ ਕਮਰੇ ਜ਼ਿਆਦਾ ਬਣਾਤੇ ਨੇ, ਕੋਈ ਪੌੜੀ ਨਹੀਂ, ਕੋਈ ਰੈਂਪ ਨਹੀਂ ਬਣਾਇਆ ਗਿਆ, ਜਦੋਂ ਕਿ ਰੈਂਪ ਜ਼ਰੂਰੀ ਹੁੰਦਾ। ਇੱਕ ਡੇਢ ਫੁੱਟ ਦੀ ਪੁਰਾਣੀ ਪੌੜੀ ਬਣੀ ਹੋਈ ਆ, ਜਦੋਂ ਕਿ ਬੱਚੇ ਕਿਸੇ ਵੇਲੇ ਥੱਲੇ ਇੰਨੀ ਵੱਡੀ ਗਿਣਤੀ 'ਚ ਬੱਚਿਆਂ ਦੀ ਗਿਣਤੀ ਮੁਤਾਬਕ ਉੱਤੇ ਚੜ੍ਹਨਗੇ, ਉੱਠ ਕਿਤੇ ਡਿੱਗਣਗੇ ਵੀ ਜ਼ਰੂਰ ਸੱਟ ਲੱਗੇਗੀ। ਔਰ ਇਸ ਕਰਕੇ ਮੈਂ ਡੀਓ ਮੈਡਮ ਨੂੰ ਵੀ, ਐਸਡੀਐਮ ਮੈਡਮ ਨੂੰ ਵੀ ਬੇਨਤੀ ਕੀਤੀ ਵੀ ਇਹਦੀ ਜਾਂਚ ਬਕਾਇਦਾ ਤੌਰ ਤੇ ਜਾਂਚ ਹੋਣੀ ਚਾਹੀਦੀ ਆ।
ਜਿਹਨੇ ਜਿਨ੍ਹਾਂ ਦੀ ਲਾਪਰਵਾਹੀ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਠੇਕੇਦਾਰ ਦੇ ਖਿਲਾਫ ਵੀ ਖ- ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਜਿਹੜੇ ਅਧਿਕਾਰੀ, ਜਿਹੜੇ ਸਕੂਲ ਦੇ ਜਾਂ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਜੇਈ ਆ ਜਾਂ ਜੋ ਇਹਨਾਂ ਦੇ ਪ੍ਰਿੰਸੀਪਲ ਆ, ਉਹਨਾਂ ਖਿਲਾਫ ਇਹ ਕਾਰਵਾਈ। ਬਹੁਤ ਸੀਰੀਅਸ ਮੈਟਰ ਆ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਔਰ ਜੇ ਜਿੱਥੇ ਇੰਨੇ ਵੱਡੇ, ਕਿਉਂਕਿ ਕਈ ਮਹੀਨਿਆਂ ਤੋਂ ਬਿਲਡਿੰਗ ਬਣ ਰਹੀ ਸੀ, ਅੱਜ ਹਾਈਲਾਈਟ ਹੋਈ ਲਾ। ਅਸੀਂ ਮੈਂ ਮੌਕੇ ਤੇ ਆਇਆ, ਮੈਡਮ ਬਲਜੀਤ ਕੌਰ ਸਾਡੇ ਕੌਂਸਲਰ ਮੇਰੇ ਨਾਲ ਆਏ ਨੇ, ਸਾਥੀ ਨਾਲ ਨੇ, ਔਰ ਸਾਰਾ ਅਸੀਂ ਮੌਕੇ ਤੇ ਐਸਡੀਐਮ ਨੇ ਵੀ ਦੇਖਿਆ, ਉਹਨਾਂ ਵੀ ਮਹਿਸੂਸ ਕੀਤਾ ਵੀ ਬਹੁਤ ਗਲਤ ਹੋਇਆ, ਪਰ ਇਹਨੂੰ ਸਿਰਫ ਵੇਖ ਕੇ ਜਾਣ ਜਾਣ ਦੀ ਗੱਲ ਨਹੀਂ, ਬੇਨਤੀ ਵੀ ਤੇ ਖਿਲਾਫ ਕਾਰਵਾਈ।
ਜਿਸ ਤਰ੍ਹਾਂ ਕਿ ਸਾਡੇ ਡਿਪਟੀ ਮੇਅਰ ਸਾਹਿਬ ਜੀ ਨੇ ਦੱਸਿਆ, ਅੱਜ ਅਖਬਾਰ ਦੇ ਵਿੱਚ ਖਬਰ ਲੱਗੀ ਸੀਗੀ, ਬਹੁਤ ਵੱਡੀ ਹਾਈਲਾਈਟ ਹੋਈ ਸੀਗੀ ਤੇ ਅਸੀਂ, ਮੈਂ ਔਰ ਡਿਪਟੀ ਮੇਅਰ ਸਾਹਿਬ ਔਰ ਮੇਰੇ ਨਾਲ ਮੇਰੇ ਸਾਥੀ, ਅੱਜ ਅਸੀਂ ਸਕੂਲ ਦੀ ਬਿਲਡਿੰਗ ਚੈੱਕ ਕਰਨ ਆਏ। ਬਹੁਤ ਵੱਡੀ ਨੈਗਲੀਜੈਂਸੀ ਕੀਤੀ ਹੋਈ ਹੈ, ਬਿਲਕੁਲ ਬੁਰਾ ਹਾਲ ਹੈ। ਅ, ਬਿਲਕੁਲ ਜੈਸੇ ਉੱਪਰ ਜਾ ਕੇ ਅਸੀਂ ਚੈੱਕ ਕੀਤਾ ਤੇ ਬਿਲਕੁਲ ਬੀਮ ਹੈ ਹੀ ਨਹੀਂ ਉੱਥੇ, ਬਿਲਕੁਲ ਵੀ ਬੁਰਾ ਹਾਲ ਹੈ, ਕਿਸੇ ਟਾਈਮ ਵੀ ਉਹ ਬਿਲਡਿੰਗ ਗਿਰ ਸਕਦੀ ਹੈ। ਤੇ ਸਾਡੀ ਇਹੀ ਦਰਖਾਸਤ ਹੈ ਵੀ, ਅ, ਮੈਡਮ ਵੀ ਆਏ ਸੀਗੇ, ਡੀਓ ਮੈਮ ਆਏ ਸੀਗੇ, ਐਸਡੀਐਮ ਆਏ, ਮੈਡਮ ਆਏ ਸੀਗੇ, ਆਪਾਂ ਡਿਸਕਸ ਕੀਤਾ ਹੈ ਤੇ ਬਿਲਕੁਲ ਅ, ਅਸੀਂ ਇਹੀ ਚਾਹੁੰਦੇ ਹਾਂ ਕਿਉਂਕਿ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ। ਅੱਜ ਕੱਲ ਬਹੁਤ ਜ਼ਿਆਦਾ ਇਸ ਤਰੀਕੇ ਦੀਆਂ ਮਿਸ ਹੈਪਨਿੰਗਸ ਹੋ ਰਹੀਆਂ ਔਰ ਇਹ ਵਾਲੀ ਵੀ ਕਦੀ ਵੀ ਹੋ ਸਕਦੀ ਹੈ ਤੇ ਸਾਡੀ ਇਹੀ ਹੈ ਕਿ ਇਹਦੀ ਕਾਰਵਾਈ ਕੀਤੀ ਜਾਏ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ ਹੈ।